ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ, ਉਹ ਦੇਸ਼ ਵਿਰੋਧੀ ਬਦਲਾਵ ਹੈ, ਉਹ ਸਮਾਜ ਵਿਰੋਧੀ ਬਦਲਾਵ ਹੈ। ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਹੇ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਤੇ ਥੱਲੇ ਮੁਲਕ ਬੇਸ਼ੱਕ ਡੁੱਬ ਜਾਏ। ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਹਾਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ, ਗਰੀਬਾਂ ਦੀ ਲਾਈਫ ਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ, ਡਾਕਟਰ ਮਨਮੋਹਨ ਸਿੰਘ ਦੀ, ਉਹਨਾਂ ਨੇ ਜਦੋਂ ਇਹ ਮਹਿਸੂਸ ਕੀਤਾ ਕਿ ਪਿੰਡਾਂ ਦੇ ਵਿੱਚ ਪਲਾਇਨ ਹੋ ਰਿਹਾ ਹੈ, ਬਾਹਰ ਦੀਆਂ ਸਟੇਟਾਂ ਦੇ ਲੋਕ ਆਪਣੇ ਘਰ-ਬਾਰ ਛੱਡ ਕੇ ਕਾਰੋਬਾਰ ਦੀ, ਕੰਮ ਦੀ, ਮਜ਼ਦੂਰੀ ਦੀ ਤਲਾਸ਼ ਦੇ ਵਿੱਚ ਭੱਜ ਨੱਠ ਕਰ ਰਹੇ ਹੈ, ਉਸ ਵਕਤ ਡਾਕਟਰ ਮਨਮੋਹਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਇਹ ਫੈਸਲਾ ਕਰਕੇ ਇਹ ਅਜਿਹੀ ਸਕੀਮ ਲੈ ਕੇ ਆਏ ਜਿਹਦੇ ਨਾਲ ਘਰ ਬੈਠਿਆਂ ਸੌ ਦਿਨ ਦਾ ਗਰੰਟੀ ਰੁਜ਼ਗਾਰ ਹਰ ਸ਼ਖਸ ਨੂੰ ਮਿਲਿਆ ਔਰ ਹਰ ਆਦਮੀ ਆਪਣੇ ਪਰਿਵਾਰ 'ਚ ਬੈਠ ਕੇ ਇਹ ਰੋਟੀ ਰੋਜੀ ਦਾ ਗੁਜ਼ਾਰਾ ਕਰ ਰਿਹਾ ਸੀ। ਅੱਜ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਨੇ ਬਈ ਇਸ ਗਰੰਟੀ ਯੋਜਨਾ ਨੂੰ ਤਬਾਹ ਕਰਨ ਵਾਸਤੇ, ਇਹਨੂੰ ਖਤਮ ਕਰਨ ਵਾਸਤੇ ਪਹਿਲੇ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਨਾਂ, ਜਿਹੜਾ ਕਿ ਅਸੀਂ ਸਾਰੇ ਪਿਆਰ, ਅਦਬ ਤੇ ਸਤਿਕਾਰ ਦੇ ਨਾਲ ਲੈਂਦੇ ਹਾਂ, ਉਹ ਸਕੀਮ ਦੇ ਵਿੱਚੋਂ ਇਹ ਖਤਮ ਕੀਤਾ। ਉੱਥੇ ਸਕੀਮ ਦਾ ਭੱਠਾ ਬਿਠਾਉਣ ਵਾਸਤੇ ਬਈ ਇਹਨਾਂ ਨੇ ਇਹ ਗੱਲ ਕਹਿਤੀ ਕਿ ਹੁਣ ਹੰਡਰਡ ਪਰਸੈਂਟ ਬਈ ਇਹ ਕੇਂਦਰ ਦੀ ਸਕੀਮ ਨਹੀਂ ਰਹੇਗੀ, ਹੁਣ ਸਟੇਟਾਂ ਜਿਹੜੀਆਂ ਰਾਜ ਸਰਕਾਰਾਂ ਇਹਦੇ ਵਿੱਚ ਚਾਲੀ ਫੀਸਦੀ ਆਪਣਾ ਹਿੱਸਾ ਪਾਉਣ। ਮੈਨੂੰ ਅੱਜ ਵੀ ਯਾਦ ਹੈ, ਕਾਂਗਰਸ ਪਾਰਟੀ ਗਰੀਬਾਂ ਵਾਸਤੇ ਇਹ ਵਜ਼ੀਫਾ ਸਕੀਮ ਲੈ ਕੇ ਆਈ ਸੀ, ਸਕਾਲਰਸ਼ਿਪ ਸਕੀਮ ਦੇ ਨਾਲ, ਜਿਹਦੇ 'ਚ ਨੱਬੇ ਪਰਸੈਂਟ ਕੇਂਦਰ ਸਰਕਾਰ ਪੈਸਾ ਪਾਉਂਦੀ ਸੀ, ਦਸ ਪਰਸੈਂਟ ਸਟੇਟ ਪਾਉਂਦੀਆਂ ਸੀ ਤੇ ਉਹਦੇ ਨਾਲ ਕਰੋੜਾਂ ਬੱਚੇ ਪੜ੍ਹ ਗਏ। ਔਰ ਅੱਜ ਇਹ ਕਰੋੜਾਂ ਬੱਚੇ ਡਰੋਪ ਆਊਟ ਇਸ ਲਈ ਹੋ ਗਏ, ਉਹ ਸਕੀਮ ਦਾ ਵੀ ਇਹ ਭਾਰਤੀ ਜਨਤਾ ਪਾਰਟੀ ਨੇ ਬੇੜਾ ਗਰਕ ਕੀਤਾ ਤੇ ਚਾਲੀ ਪਰਸੈਂਟ ਇਹ ਸਕਾਲਰਸ਼ਿਪ 'ਚ ਸਟੇਟਾਂ ਨੂੰ ਕਿਹਾ ਪੈਸਾ ਪਾਓ ਤੇ ਸਕੀਮ ਉਹ ਬੰਦ ਹੋ ਗਈ ਭਾਈ। ਇਹ ਜਿਹੜੀ ਸਕੀਮ ਅੱਜ ਮਨਰੇਗਾ ਦੀ ਸਕੀਮ ਹੈ ਜਿਹਦੇ 'ਚ ਨੱਬੇ ਫੀਸਦੀ ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ ਦਸ ਪਰਸੈਂਟ ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ। ਅੱਜ ਇਹਨਾਂ ਨੇ ਕਹਿਤਾ ਕਿ ਚਾਲੀ ਪਰਸੈਂਟ ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ ਚਾਲੀ ਪਰਸੈਂਟ ਹਿੱਸਾ ਬਈ ਪਾਏਗੀ ਸਟੇਟ ਸਰਕਾਰ। ਦਸ ਪਰਸੈਂਟ ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋ ਹੈਗਾ ਨਹੀਂ ਉਹ, ਤੇ ਚਾਲੀ ਪਰਸੈਂਟ ਕਿੱਥੋਂ ਪਾਉਣਾ ਭਾਈ? ਇਹ ਪਿੰਡਾਂ ਦੀ ਰਫਤਾਰ, ਪਿੰਡਾਂ ਦੀ ਇਹ ਜਿਹੜੀ ਵਿਕਾਸ, ਇਹਨੂੰ ਰੋਕਣ ਦੀ ਸਾਜ਼ਿਸ਼ ਹੈ। ਔਰ ਪੰਜਾਬ ਦਾ ਦੁਸ਼ਮਣ ਨੰਬਰ ਵਨ ਅਗਰ ਕੋਈ ਹੈ ਤੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ। ਉਹ ਤਰ੍ਹਾਂ ਤਰ੍ਹਾਂ ਦੀਆਂ ਅਜਿਹੀਆਂ ਸਕੀਮਾਂ ਲੈ ਕੇ ਆਂਦਾ ਹੈ ਕਿ ਜਿਹਦੇ ਨਾਲ ਇਹ ਪੰਜਾਬ ਦਾ ਜਿਹੜਾ ਉਹ ਭੱਠਾ ਬੈਠੇ, ਪੰਜਾਬ ਦੇ ਲੋਕ ਦੁਖੀ ਹੋਣ, ਪੰਜਾਬ ਦੇ ਲੋਕ ਬੇਕਾਰ ਹੋਣ, ਪੰਜਾਬ ਦੇ ਲੋਕ ਰੋਟੀ ਰੋਜੀ ਨਾ ਤਰਸਣ। ਕਦੀ ਕਿਸਾਨਾਂ ਦੇ ਨਾਂ ਤੇ ਪੰਗਾ, ਕਦੀ ਗਰੀਬਾਂ ਦੇ ਨਾਲ ਪੰਗਾ, ਕਦੀ ਮਿਨੋਰਟੀਆਂ ਨੂੰ ਲੜਾਉਣ ਦਾ ਕੰਮ। ਬਈ ਚੰਗਾ ਹੁੰਦਾ ਜੇ ਮੈਂ ਉਹਦੀ ਤਾਰੀਫ ਕਰਦਾ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ, ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਨਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ, ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ। ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ, ਇਹਦੀ ਰੇਸ਼ੋ ਨੂੰ ਘਟਾਤਾ, ਤੇ ਫਿਰ ਬਈ ਕੰਮ ਕਿੱਦਾਂ ਚੱਲਣਾ? ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਔਰ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਔਰ ਅਸੀਂ ਇਸ ਦੇ ਵਾਸਤੇ ਵੱਡੇ ਅੰਦੋਲਨ ਦੀ ਓਰ ਅੱਗੇ ਵਧ ਰਹੇ ਹਾਂ। ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਕਾਨੂੰਨ ਨੂੰ ਫੌਰੀ ਤੌਰ ਦੇ ਉੱਪਰ ਇਹ ਸਰਕਾਰ ਆਪਣੇ ਫੈਸਲੇ ਨੂੰ ਵਾਪਸ ਲੈ, ਜਲਦਬਾਜ਼ੀ ਵਿੱਚ ਕੀਤਾ ਹੋਇਆ ਫੈਸਲਾ ਹੈ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਜਿੰਨੀਆਂ ਵੀ ਉਪਲਬਧੀਆਂ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੀਆਂ ਸੀ, ਬਈ ਆਰ ਟੀ ਆਈ ਉਹ ਕਿਸ ਨੇ ਦਿੱਤਾ ਹੈ? ਕਾਂਗਰਸ ਸਰਕਾਰ ਨੇ। ਖਾଦ୍य ਪਦਾਰਥ, ਖਾਣੇ ਦਾ ਅਧਿਕਾਰ, ਅੱਸੀ ਕਰੋੜ ਲੋਕਾਂ ਨੂੰ ਖਾਣੇ ਦਾ ਅਧਿਕਾਰ, ਜਿਹੜੇ ਗਰੀਬਾਂ ਨੂੰ ਕਣਕ ਮਿਲਦੀ ਹੈ, ਉਹ ਅਧਿਕਾਰ ਕਿਹਨੇ ਦਿੱਤਾ? ਕਾਂਗਰਸ ਪਾਰਟੀ ਨੇ। ਬਈ ਜਿਹੜਾ ਮੈਡੀਕਲ ਕਾਰਡ ਤੁਹਾਡੇ ਬਣਦੇ ਹੈ, ਜਿਹੜੇ ਗਰੀਬਾਂ ਵਾਸਤੇ ਇਲਾਜ ਦੀ ਮੁਫਤ ਸਹੂਲਤ, ਇਹ ਕਿਹਨੇ ਦਿੱਤੀ? ਕਾਂਗਰਸ ਪਾਰਟੀ ਨੇ। ਐਜੂਕੇਸ਼ਨ ਦਾ ਅਧਿਕਾਰ ਕਿਹਨੇ ਦਿੱਤਾ? ਕਾਂਗਰਸ ਪਾਰਟੀ ਨੇ। ਬਈ ਤੁਹਾਡੇ ਲੈਂਡ ਇਕੁਏਸ਼ਨ ਐਕਟ ਕੌਣ ਲੈ ਕੇ ਆਇਆ? ਕਾਂਗਰਸ ਪਾਰਟੀ। ਤੁਹਾਡਾ ਆਧਾਰ ਕਾਰਡ ਕਿਹਨੇ ਬਣਾਇਆ? ਕਾਂਗਰਸ ਪਾਰਟੀ ਨੇ। ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ, ਜਿਸ ਨੂੰ ਕਹਿੰਦੇ ਨਾ ਕਿ ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ। ਬਈ ਜਿਹੜੀ ਕਰਤੂਤ ਸੀ ਕੰਮਾਂ ਕਰਨ ਦੀ, ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ, ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਹੈ, ਜਿਸ ਨੂੰ ਕਹਿੰਦੇ ਹੈ ਕਿਆ ਮਿਲੀਏ ਐਸੇ ਲੋਗੋਂ ਸੇ ਜਿਨਕੀ ਫਿਤਰਤ ਛੁਪੀ ਰਹੇ, ਨਕਲੀ ਚਿਹਰਾ ਸਾਹਮਣੇ ਆਏ, ਅਸਲੀ ਸੂਰਤ ਛੁਪੀ ਰਹੇ। ਇਹ ਜਿਹੜਾ ਮਨਮੋਹਨ ਸਿੰਘ ਦਾ ਅਸਲੀ ਚਿਹਰਾ ਹੈ, ਉਹਨੂੰ ਛੁਪਾਉਣਾ ਚਾਹੁੰਦੇ ਹੈ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ। ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ, ਦੇਸ਼ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕ ਸਮਝਣ ਦੀ ਕੋਸ਼ਿਸ਼ ਕਰਨ।